NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ ਕੈਨੇਡਾ ਨਾਲ ਜੁੜੀ ਹੋਈ ਹੈ। ਕੈਨੇਡਾ ਵਿੱਚ ਜਿੱਥੇ ਬਹੁਤ ਸਾਰੇ ਲੋਕ ਜਾਣ ਦੇ ਇੱਛੁਕ ਨੇ, ਤਾਂ ਉੱਥੇ ਹੀ ਇਸ ਸਮੇਂ ਵੱਡੀ ਸਮੱਸਿਆ ਸਾਹਮਣੇ ਆ ਰਹੀ ਸੀ ਅਤੇ ਫਲਾਈਟਸ ਨੂੰ ਲੈ ਕੇ ਵੱਡੇ ਜਿਹੜੇ ਆ ਉਹ ਸਵਾਲ ਉੱਠ ਰਹੇ ਸੀ ਜਾਂ ਵੱਡੀ ਚਿੰਤਾ ਜਿਹੜੀ ਆ ਲੋਕਾਂ 'ਚ ਪੈਦਾ ਹੋ ਗਈ ਸੀ ਕਿ ਕਿਸ ਤਰੀਕੇ ਨਾਲ ਕੈਨੇਡਾ ਜਾਇਆ ਜਾਵੇ, ਕਿਉਂਕਿ ਬਹੁਤ ਸਾਰੀਆਂ ਉਡਾਨਾਂ ਜਿਹੜੀਆਂ ਉਹ ਰੱਦ ਕਰ ਦਿੱਤੀਆਂ ਗਈਆਂ ਸੀ ਏਅਰ ਕੈਨੇਡਾ ਵੱਲੋਂ ਅਤੇ ਅਜਿਹੇ ਵਿੱਚ ਬੜੀ ਚਿੰਤਾ ਜਿਹੜੇ ਆ ਬਹੁਤ ਸਾਰੇ ਲੋਕਾਂ 'ਚ ਨਜ਼ਰ ਆ ਰਹੀ ਸੀ। ਪਰ ਉਧਰ ਸਭ ਤੋਂ ਵੱਡੀ ਖਬਰ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹੁਣ ਜਿਹੜੀਆਂ ਉਡਾਨਾਂ ਨੇ ਉਹ ਮੁੜ ਤੋਂ ਸ਼ੁਰੂ ਹੋਣਗੀਆਂ। ਦੱਸ ਦਈਏ ਕਿ ਹੜਤਾਲ ਹੈ ਜਿਹੜੀ ਉਹ ਵਾਪਸ ਲੈ ਲਈ ਗਈ ਹੈ ਤੇ ਸਰਕਾਰ ਦੇ ਦਖਲ ਤੋਂ ਬਾਅਦ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਹੜਤਾਲ ਸੀ ਉਹ ਖਤਮ ਕੀਤੀ ਜਾ ਰਹੀ ਹੈ। ਤਾਂ ਏਅਰ ਕੈਨੇਡਾ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ 17 ਅਗਸਤ 2025 ਨੂੰ ਮੁੜ ਤੋਂ ਉਡਾਨਾਂ ਸ਼ੁਰੂ ਕੀਤੀਆਂ ਜਾਣਗੀਆਂ, ਜਦੋਂ ਕਿ ਬੀਤੇ ਕੱਲ੍ਹ ਤੋਂ ਦੇਖਿਆ ਜਾ ਰਿਹਾ ਹੈ ਕਿ ਮਾਹੌਲ ਕਾਫੀ ਚਿੰਤਾ ਪੂਰਵਕ ਬਣਿਆ ਹੋਇਆ, ਚਿੰਤਾ ਵਾਲੀ ਸਥਿਤੀ ਬਣੀ ਹੋਈ ਹੈ ਤੇ ਬਹੁਤ ਸਾਰੇ ਲੋਕ ਜਿਹੜੇ ਆ ਕੈਨੇਡਾ ਜਾਣਾ ਚਾਹੁੰਦੇ ਆ ਤੇ ਕੈਨੇਡਾ ਵਿੱਚ ਅੱਗੇ ਬਹੁਤ ਸਾਰੇ ਜਿਹੜੇ ਲੋਕ ਅੱਗੇ ਅੰਤਰਰਾਸ਼ਟਰੀ ਪੱਧਰ ਤੇ ਜਿਹੜੇ ਆ ਯਾਤਰਾ ਕਰਨਾ ਚਾਹੁੰਦੇ ਸੀ, ਉਹਨਾਂ ਨੂੰ ਕਾਫੀ ਸਮੱਸਿਆਵਾਂ ਆ ਰਹੀਆਂ ਸੀ, ਕਿਉਂਕਿ 623 ਦੇ ਕਰੀਬ ਫਲਾਈਟਸ ਨੇ ਜਿਹੜੀਆਂ ਉਡਾਨਾਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ ਸੀ। ਤਾਂ ਅਤੇ ਹੜਤਾਲ ਹੋਣ ਕਾਰਨ ਕਾਫੀ ਜਿਹੜੀ ਆ ਸਮੱਸਿਆ ਲੋਕਾਂ ਨੂੰ ਆ ਰਹੀ ਸੀ। ਤਾਂ ਉਧਰ ਹੁਣ ਜੇਕਰ ਦੇਖਿਆ ਜਾਵੇ ਕਿ ਹੁਣ ਹੜਤਾਲ ਹੈ ਜਿਹੜੀ ਉਹ ਵਾਪਸ ਲਈ ਗਈ ਹੈ, ਤਾਂ ਜਿਹੜੇ ਫਲਾਈਟ ਅਟੈਂਡਰ ਸੀ ਉਹਨਾਂ ਨੇ ਹੜਤਾਲ ਕੀਤੀ ਸੀ, ਤਾਂ ਉਹ ਹੜਤਾਲ ਹੁਣ ਵਾਪਸ ਲਈ ਗਈ ਹੈ। ਤਾਂ ਦੱਸ ਦਈਏ ਕਿ ਏਅਰ ਕੈਨੇਡਾ ਨੇ ਐਲਾਨ ਕੀਤਾ ਹੈ ਕਿ ਉਹ 17 ਅਗਸਤ 2025 ਨੂੰ ਮੁੜ ਤੋਂ ਉਡਾਨਾਂ ਸ਼ੁਰੂ ਕਰ ਰਹੇ ਨੇ, ਜਦੋਂ ਕਿ ਕੈਨੇਡੀਅਨ ਸਰਕਾਰ ਨੇ ਫਲਾਈਟ ਅਟੈਂਡੈਂਟਸ ਦੀ ਸਟ੍ਰਾਈਕ ਨੂੰ ਖਤਮ ਕਰਨ ਲਈ ਦਖਲ ਦਿੱਤਾ ਹੈ। ਇਹ ਫੈਸਲਾ ਕੈਨੇਡੀਅਨ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਯਾਨੀ ਕਿ CIRB ਵੱਲੋਂ ਜਿਹੜਾ ਇਹ ਫੈਸਲਾ ਲਿਆ ਗਿਆ ਅਤੇ ਜੇਕਰ ਦੇਖਿਆ ਜਾਵੇ ਕਿ ਮੌਕੇ ਤੇ ਜਿਹੜੇ ਆ ਹਾਲਾਤ ਇਹ ਬਣ ਗਏ ਸੀ ਕਿ ਲੋਕ ਚਿੰਤਾ ਵਿੱਚ ਨਜ਼ਰ ਆ ਰਹੇ ਸੀ। ਤਾਂ ਦੱਸ ਦਈਏ ਕਿ ਕੈਨੇਡੀਅਨ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਵੱਲੋਂ ਜੌਬਸ ਮੰਤਰੀ ਦੇ ਨਿਰਦੇਸ਼ਾਂ ਤੇ ਆਧਾਰਿਤ ਹੈ, ਜਿਸ ਨੇ ਬਾਈਂਡਿੰਗ ਆਰਬਿਟ੍ਰੇਸ਼ਨ ਨੂੰ ਲਾਗੂ ਕੀਤਾ ਹੈ। ਏਅਰਲਾਈਨ ਨੇ ਕਿਹਾ ਹੈ ਕਿ ਪਹਿਲੀਆਂ ਉਡਾਨਾਂ ਸ਼ਾਮ ਤੱਕ ਸ਼ੁਰੂ ਹੋ ਸਕਦੀਆਂ ਨੇ। ਤਾਂ ਉੱਥੇ ਜੇਕਰ ਦੇਖਿਆ ਜਾਵੇ ਸਟ੍ਰਾਈਕ 16 ਅਗਸਤ 2025 ਨੂੰ ਸਵੇਰੇ 1 ਵਜੇ ਸ਼ੁਰੂ ਹੋਈ ਸੀ, ਜਿਸ ਵਿੱਚ ਏਅਰ ਕੈਨੇਡਾ ਅਤੇ ਏਅਰ ਕੈਨੇਡਾ ਰੂਸ ਦੇ ਲਗਭਗ 10,000 ਜਿਹੜੇ ਆ ਫਲਾਈਟਸ ਅਟੈਂਡੈਂਟਸ ਸਨ ਉਹ ਹੜਤਾਲ ਤੇ ਚਲੇ ਗਏ ਸੀ, ਜੋ Canadian Union of Public Employees ਨਾਲ ਸੰਬੰਧਿਤ ਨੇ। ਉਹਨਾਂ ਵੱਲੋਂ ਹੜਤਾਲ ਕੀਤੀ ਗਈ ਸੀ ਅਤੇ ਇਸੇ ਦੇ ਚੱਲਦਿਆਂ ਕਾਫੀ ਜਿਹੜੇ ਆ ਚਿੰਤਾਪੂਰਵਕ ਸਥਿਤੀ ਪੈਦਾ ਹੋਈ ਸੀ। ਇਸੇ ਦੇ ਚੱਲਦਿਆਂ ਜੇਕਰ ਦੇਖਿਆ ਜਾਵੇ ਕਿ ਏਅਰਲਾਈਨ ਨੂੰ ਸਾਰੀਆਂ ਉਡਾਨਾਂ ਇਸ ਕਰਕੇ ਰੱਦ ਕਰਨ ਲਈ ਮਜਬੂਰ ਹੋਣਾ ਪਿਆ ਸੀ। ਤਾਂ ਅਜਿਹੇ ਵਿੱਚ ਲਗਭਗ ਰੋਜ਼ਾਨਾ 1 ਲੱਖ 30,000 ਯਾਤਰੀ ਪ੍ਰਭਾਵਿਤ ਹੋਏ ਸਨ। ਏਅਰ ਕੈਨੇਡਾ ਨੇ ਲਗਭਗ 700 ਉਡਾਨਾਂ ਰੱਦ ਕੀਤੀਆਂ, ਜਿਸ ਨਾਲ ਹਜ਼ਾਰਾਂ ਯਾਤਰੀਆਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਸੀ। CUPE ਨੇ ਆਪਣੇ ਮੈਂਬਰਾਂ ਵਿੱਚੋਂ 99.7% ਦੀ ਵੋਟ ਨਾਲ ਸਟ੍ਰਾਈਕ ਨੂੰ ਮਨਜ਼ੂਰੀ ਦਿੱਤੀ ਸੀ, ਜੋ ਵੇਤਨ ਅਤੇ ਕੰਮਕਾਜੀ ਹਾਲਾਤਾਂ ਨੂੰ ਲੈ ਕੇ ਵਿਵਾਦ ਜਿਹੜੇ ਆ ਉਜਾਗਰ ਕਰ ਰਹੇ ਸੀ। ਤਾਂ ਅਜੇ ਇਸ ਸਟ੍ਰਾਈਕ ਨੇ ਰੋਜ਼ਾਨਾ 1,30,000 ਤੋਂ ਵੱਧ ਯਾਤਰੀਆਂ ਨੂੰ ਪ੍ਰਭਾਵਿਤ ਕੀਤਾ ਅਤੇ ਏਅਰ ਕੈਨੇਡਾ ਨੂੰ ਆਰਥਿਕ ਨੁਕਸਾਨ ਵੀ ਪਹੁੰਚਿਆ। ਏਅਰਲਾਈਨ ਨੇ ਚੇਤਾਵਨੀ ਦਿੱਤੀ ਕਿ ਪੂਰੀ ਆਪਰੇਸ਼ਨ ਨੂੰ ਨਾਰਮਲ ਹੋਣ ਵਿੱਚ ਇੱਕ ਹਫ਼ਤਾ ਲੱਗ ਸਕਦਾ ਹੈ, ਕਿਉਂਕਿ ਜਹਾਜ਼ ਅਤੇ ਕਰੂ ਨੂੰ ਮੁੜ ਤੈਨਾਤ ਕਰਨਾ ਪੈਂਦਾ ਹੈ। ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟਸ ਨੇ 1985 ਤੋਂ ਬਾਅਦ ਪਹਿਲੀ ਵਾਰ ਸਟ੍ਰਾਈਕ ਕੀਤੀ ਹੈ, ਜੋ ਲੰਬੇ ਸਮੇਂ ਤੋਂ ਚੱਲ ਰਹੇ ਵਿਵਾਦਾਂ ਨੂੰ ਦਰਸਾਉਂਦੀ ਹੈ। ਪਿਛਲੇ ਸਾਲਾਂ ਵਿੱਚ ਏਅਰ ਕੈਨੇਡਾ ਨੇ ਪਾਇਲਟ ਯੂਨੀਅਨ ਨਾਲ ਵੀ ਵਿਵਾਦਾਂ ਦਾ ਸਾਹਮਣਾ ਕੀਤਾ ਸੀ, ਪਰ ਇਹ ਫਲਾਈਟ ਅਟੈਂਡੈਂਟਸ ਨਾਲ ਪਹਿਲੀ ਵਾਰ ਵੱਡੀ ਸਟ੍ਰਾਈਕ ਹੈ। ਮੌਜੂਦਾ ਸਥਿਤੀ ਵਿੱਚ ਸਰਕਾਰ ਨੇ ਆਰਥਿਕ ਪ੍ਰਭਾਵ ਨੂੰ ਰੋਕਣ ਲਈ ਤੁਰੰਤ ਦਖਲ ਦਿੱਤਾ, ਜਿਸ ਨਾਲ ਬਾਈਂਡਿੰਗ ਆਰਬਿਟ੍ਰੇਸ਼ਨ ਨੂੰ ਲਾਗੂ ਕੀਤਾ ਗਿਆ ਹੈ ਅਤੇ ਮੌਜੂਦਾ ਸਮਝੌਤੇ ਨੂੰ ਬਣਾਈ ਰੱਖਿਆ ਗਿਆ ਹੈ। ਤਾਂ ਅਜਿਹੇ ਵਿੱਚ ਵੱਡੀ ਰਾਹਤ ਦੀ ਖਬਰ ਹੈ ਜਿਹੜੀ ਉਹ ਯਾਤਰੀਆਂ ਲਈ ਆਈ ਹੈ ਕਿ ਜਿਹੜੇ ਯਾਤਰੀ ਏਅਰ ਕੈਨੇਡਾ ਫਲਾਈਟਸ ਰਾਹੀਂ ਵੱਖ-ਵੱਖ ਦੇਸ਼ਾਂ ਦਾ ਰੁਖ ਕਰਦੇ ਆ ਜਾਂ ਯਾਤਰਾ ਕਰਦੇ ਆ, ਤਾਂ ਉਹਨਾਂ ਲੋਕਾਂ ਨੂੰ ਹੁਣ ਕਿਤੇ ਨਾ ਕਿਤੇ ਰਾਹਤ ਮਿਲਦੀ ਨਜ਼ਰ ਆ ਰਹੀ ਹੈ, ਕਿਉਂਕਿ ਕਾਫੀ ਵੱਡੀ ਗਿਣਤੀ 'ਚ ਜਿਹੜੀ ਆ ਉਹ ਫਲਾਈਟਸ ਰੱਦ ਕਰ ਦਿੱਤੀਆਂ ਗਈਆਂ ਸੀ, ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਸੀ ਤੇ ਲੋਕ ਬੜੀ ਚਿੰਤਾ ਵਿੱਚ ਨਜ਼ਰ ਆ ਰਹੇ ਸੀ। ਤਾਂ ਉਹ ਚਿੰਤਾ ਕਿਤੇ ਨਾ ਕਿਤੇ ਹੁਣ ਘਟਦੀ ਦਿਖਾਈ ਦੇ ਰਹੀ ਹੈ।